ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਜਿਹੜਾ ਸਫ਼ਰ ਆ ਉਹ ਸ਼ੁਰੂ ਹੋਣ ਜਾ ਰਿਹਾ ਤੇ ਲਗਭਗ ਤਿਆਰੀ ਹੈ। ਬੈਗ ਬੂਗ ਆਪਾਂ ਪੈਕ ਕਰ ਲਏ ਆ। ਬਸ ਦਸਤਾਰਾਂ ਸਜਾਉਣ ਤੋਂ ਬਾਅਦ ਆਪਾਂ ਪਾਵਾਂਗੇ ਚਾਲੇ। ਤੇ ਆਪਣਾ ਜਿਹੜਾ ਪਹਿਲਾ ਪੜਾਅ ਹੋਊਗਾ ਅੱਜ, ਪੰਜਾਬ ਦੇ ਰਾਜਸਥਾਨ ਦੇ ਨਾਲ ਲੱਗਦੇ ਪਿੰਡਾਂ ਨੂੰ ਦੇਖਦੇ ਹੋਏ ਆਪਾਂ ਪਹੁੰਚਾਂਗੇ ਗੰਗਾਨਗਰ ਦੇ ਇਲਾਕੇ ਵਿੱਚ ਪਦਮਪੁਰ ਦੇ ਨੇੜੇ ਬੁੱਢਾ ਜੌਹੜ। ਬੁੱਢਾ ਜੌਹੜ ਇਤਿਹਾਸਕ ਗੁਰਦੁਆਰਾ ਸਾਹਿਬ, ਉੱਥੇ ਆਪਾਂ ਟਿਕਾਣੇ ਕਰਾਂਗੇ ਤੇ ਉਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋਹਣਾ ਮਾਹੌਲ ਹੋਊਗਾ। ਜਿਹੜੇ ਵੀ ਤੁਹਾਡੇ ਸੁਝਾਅ ਹੋਣਗੇ ਜਾਂ ਦੇਖਣਯੋਗ ਥਾਵਾਂ ਦੇ ਤੁਸੀਂ ਜਾਂ ਪਹਿਲਾਂ ਬੰਦੇ ਜਾ ਚੁੱਕੇ ਆ ਬੇਲੀ ਆਪਣੇ, ਉਹ ਜ਼ਰੂਰ ਕਮੈਂਟ ਕਰਕੇ ਦੱਸਣ ਵੀ ਇੱਥੇ ਇੱਥੇ ਬਾਈ ਜਾਇਆ ਜਾ ਸਕਦਾ। ਸੋ ਨਾਲ ਤੁਹਾਡੀ ਹੌਸਲਾ ਅਫਜ਼ਾਈ ਦੇ ਇਹ ਸਫ਼ਰ ਆਪਣਾ ਚੱਲਦਾ ਰਹਿਣਾ। ਲਓ ਜੀ, ਲੜ ਪੂਰਾ ਆ ਗਿਆ। ਚੈੱਕ। ਸੋ ਲਗਭਗ ਤਿਆਰੀ ਹੈ ਆਪਣੀ ਤੇ ਸਮਾਨ ਇਕੱਠਾ ਕੁੱਠਾ ਕਰਦੇ ਬੰਨ੍ਹਦੇ ਹੋਏ ਆਪਾਂ ਨੂੰ ਟਾਈਮ ਲੱਗ ਗਿਆ ਥੋੜ੍ਹਾ ਜਿਹਾ, ਤੇ ਪਰ ਉਹ ਕੋਈ ਨਹੀਂ, ਠਰਮੇ ਨਾਲ ਹੀ ਜਾਣਾ ਆਪਾਂ ਇਹ ਸਫ਼ਰ, ਹੌਲੀ ਹੌਲੀ ਕਰਨਾ ਕਿਉਂਕਿ ਇਕੱਲਿਆਂ ਨੇ ਕੱਢਣਾ ਹੈਗਾ ਤੇ ਇਕੱਲਿਆਂ ਨੇ ਕੱਢਣ ਕਰਕੇ ਇਹਨੂੰ ਐਨ ਠਰਮੇ ਨਾਲ ਹੀ ਕਰਨਾ ਪੂਰੇ ਨਾਲ। ਚੱਲਦੇ ਹਾਂ ਹੁਣ ਅਗਾਂਹ ਨੂੰ। ਇੱਥੋਂ ਚੱਲਾਂਗੇ ਜੀ ਅਬੋਹਰ ਜਾਂ ਚੱਲਾਂਗੇ ਸੀਤੋ, ਉੱਥੋਂ ਜਾਵਾਂਗੇ ਗੰਗਾਨਗਰ, ਗੰਗਾਨਗਰ ਤੇ ਸਾਈਡ ਤੋਂ ਆਪਾਂ ਜਾਵਾਂਗੇ ਪਦਮਪੁਰ। ਕੱਚਾ ਜਿਹਾ ਰੂਟ ਪਲਾਨ ਹੈ ਇਹ, ਬਾਕੀ ਰਾਹ 'ਚ ਬਣਦੀ ਜਾਊਗੀ ਵਿਉਂਤਬੰਦੀ। ਚੈੱਕ।
ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ। ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਵਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਸਾਡਾ ਮੂੰਹ ਨਹੀਂ ਸਹੀ ਆਉਂਦਾ।
ਲਓ, ਤੁਹਾਡਾ ਮੂੰਹ ਸਹੀ ਆ ਜਾਊਗਾ। ਤੋ ਘਰੋਂ ਚੱਲ ਕੇ ਆਪਾਂ ਰਾਹ 'ਚ ਖੁੰਨਣ ਖੁਰਦ, ਜਿੱਥੇ ਆਪਣੇ HT ਸਾਡੇ ਧਰਮ ਪਤਨੀ ਜੀ ਜੌਬ ਕਰਦੇ ਆ, ਤਾਂ ਉਹਨਾਂ ਕੋਲ ਚਾਹ ਪੀਣ ਰੁਕ ਗਿਆ ਸੀ ਮੈਂ, ਕਿਉਂਕਿ ਇਹ ਸਫ਼ਰ ਜਿਹੜਾ ਹੈਗਾ ਹੌਲੀ ਹੌਲੀ ਕੱਢਣਾ ਹੈ ਤੇ 40-45 ਦਿਨ ਘਰੋਂ ਦੂਰ ਵੀ ਰਹਿਣਾ। ਸੋ ਇਹਨਾਂ ਨੂੰ ਇਹ ਸੀਗਾ ਭਾਈ ਵੀ ਇੱਕ ਵਾਰੀ ਹੋਰ ਚਾਹ ਪੀ ਕੇ ਜਾਇਓ ਸਾਡੇ ਕੋਲ। ਸਵੇਰੇ ਤਾਂ ਕਾਹਲੀ ਹੁੰਦੀ ਹੈ, ਜਦੋਂ 8, 8:30 ਵਜੇ ਇਹ ਸਕੂਲ ਆਏ, ਉਦੋਂ ਤਾਂ ਕਾਹਲੀ ਕਾਹਲੀ 'ਚ ਅਸੀਂ ਇੱਕ ਦੂਜੇ ਨੂੰ ਅਲਵਿਦਾ ਜਾਂ ਕਹਿ ਦਈਏ ਵੀ ਗੁੱਡ ਬਾਏ ਜਾਂ ਹੱਲਾਸ਼ੇਰੀ ਦੇ ਕੇ।
ਅਲਵਿਦਾ ਥੋੜ੍ਹਾ ਕਹੀਦਾ।
ਕਿ ਅਲਵਿਦਾ ਮਤਲਬ ਹੁੰਦਾ 40-45 ਦਿਨਾਂ ਲਈ, ਉਹ ਹੱਲਾਸ਼ੇਰੀ ਦੇ ਕੇ ਵੀ ਠੀਕ ਹੈ ਜੀ, ਆਲ ਦੀ ਬੈਸਟ ਕਹਿ ਕੇ। ਅਲਵਿਦਾ ਤਾਂ ਨਹੀਂ ਕਹਿੰਦੇ ਕਿ ਚੱਲ 40-45 ਦਿਨਾਂ ਵਾਸਤੇ ਅਲਵਿਦਾ ਹੀ ਹੈ। ਉਹ ਖੈਰ ਟੈਕਨੋਲੋਜੀ ਨੇ ਸੌਖਾ ਕਰ ਰੱਖਿਆ, WhatsApp ਕਾਲ, ਵੀਡੀਓ ਕਾਲ ਹੋ ਜਾਣਗੇ, ਪਰ ਫਿਰ ਵੀ ਜਿਵੇਂ ਗੱਲ ਕੀਤੀ ਸੀ ਵੀ ਘਰ ਤੋਂ ਨਿਕਲਣਾ ਤੇ ਘਰ ਦੀ ਸੁੱਖ ਸਹੂਲਤ ਨੂੰ ਛੱਡਣਾ, ਘਰਦਿਆਂ ਦਾ ਪਿੱਛੇ ਇਹ ਵੀ ਥੋੜ੍ਹਾ ਜਿਹਾ ਉਦਾਸ ਹੋਇਆ ਕਰਨਗੇ ਜਦੋਂ 40-45 ਦਿਨ ਦੂਰ ਰਹੇ।
ਆਲ the best ਕਹਿ ਸਕਦੇ।
ਪਰ ਇਹਨਾਂ ਨੇ ਐਤਕੀ ਕਿਹਾ ਵੀ ਮੁੜਨਾ ਨਹੀਂ, ਜੇ ਮੁੜਿਆ ਇਹ ਤਾਂ ਹਿਸਾਬ ਲਾ ਲਿਓ, ਘਰੇ ਨਹੀਂ ਵਾੜਨਾ, ਪੂਰਾ ਕਰਕੇ ਆਉਣਾ।
ਕਿਉਂ, ਸਾਰਿਆਂ ਦੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਆ, ਫਿਰ ਕਾਹਦੇ ਵਾਸਤੇ?
ਹਾਂ, ਪੂਰੇ ਕਰਕੇ ਆਉਣਾ ਕਹਿੰਦੇ। ਸੋ ਇੱਥੋਂ ਚੱਲਾਂਗੇ ਹੁਣ, 158 ਕਿਲੋਮੀਟਰ ਦੀ ਵਾਟ ਹੈ ਤੇ 3 ਘੰਟੇ ਦਿਖਾਉਂਦਾ, ਤੇ ਹੌਲੀ ਹੌਲੀ ਆਪਾਂ ਚੱਲਦੇ ਚੱਲਦੇ ਪਦਮਪੁਰ ਦੇ ਗੁਰਦੁਆਰੇ ਪਹੁੰਚਾਂਗੇ। ਠੀਕ ਹੈ ਜੀ ਮੈਮ, ਮਿਲਦੇ ਹਾਂ ਫਿਰ 40-45 ਦਿਨ।
ਠੀਕ ਹੈ ਜੀ, ਆਲ ਦੀ ਬੈਸਟ।
Thank you ਜੀ। ਸੋ ਇਹਨਾਂ ਦੀ ਸ਼ੁਭ ਇੱਛਾਵਾਂ, ਕੁਛ ਮਾਇਆ ਵੀ ਚਾਹੀਦੀ ਸੀ ਫਿਰ, ਉਹ ਵੀ ਲੈ ਲਈ। ਠੀਕ ਹੈ ਜੀ। ਓ ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਕੋਈ ਰਾਹ ਬਤਾ ਦੇ ਵੇ। ਓਏ ਉਹਦੇ ਉੱਤੋਂ ਜਿੰਦ ਵਾਰਦਾ, ਉਹਦੇ ਉੱਤੋਂ ਜਿੰਦ ਵਾਰਦਾ, ਓ ਜਿਹੜਾ ਸੱਜਣ ਮਿਲਾ ਦੇਵੇ ਵੇ ਹਾਏ, ਜਿਹੜਾ ਸੱਜਣ ਮਿਲਾ ਦੇਵੇ। ਫਰੇਮ ਦੇ ਵਿੱਚ ਦਿਖਾਈ ਦਿੰਦੀ ਸੜਕ ਹੈ ਜੀ ਮੁਕਤਸਰ ਮਲੋਟ ਰੋਡ। ਉਹ ਮੁਕਤਸਰ ਮਲੋਟ ਰੋਡ ਜਿਹੜੀ ਕਿ ਪਿਛਲੇ 5-7 ਸਾਲਾਂ ਤੋਂ ਮਲੋਟ ਤੇ ਮੁਕਤਸਰ ਨੂੰ ਜਾਣ ਵਾਲੇ ਜਿਹੜੇ ਯਾਤਰੀ ਹੈ, ਉਹਨਾਂ ਲਈ ਪੂਰਾ ਦੋਜ਼ਖ ਦਾ ਕੰਮ ਹੀ ਬਣੀ ਹੋਈ ਸੀਗੀ। ਸਾਰੀ ਸੜਕ ਹੈ ਜਿਹੜੀ ਉਹ ਥਾਂ ਥਾਂ ਤੋਂ ਤੇ ਵੱਡੇ ਵੱਡੇ ਜਿਹੜੇ ਟੋਇਆਂ ਕਰਕੇ ਟੁੱਟੀ ਹੋਈ ਸੀ। ਸੋ ਹੁਣ ਇਹਦੀ ਸੁਣੀ ਗਈ ਹੈ ਤੇ ਇਹ ਸੜਕ ਇਸ ਤਰ੍ਹਾਂ ਤਿਆਰ ਹੋ ਚੁੱਕੀ ਹੈ ਵਧੀਆ ਤਰੀਕੇ ਨਾਲ। ਤੇ ਹੁਣ ਜਿਹੜਾ ਮੁਕਤਸਰ ਤੋਂ ਮਲੋਟ ਦਾ ਸਫ਼ਰ ਹੈ, ਉਹ ਤਕਰੀਬਨ 30 ਕੁ ਮਿੰਟਾਂ ਦਾ ਰਹਿ ਜਾਂਦਾ ਹੈ। ਤੇ ਮੈਂ ਔਲਖ ਦੇ ਨੇੜੇ ਖੜ੍ਹਾ ਹਾਂ। ਵਾਟ ਹੌਲੀ ਹੌਲੀ ਨਿਬੇੜ ਰਿਹਾ ਮੈਂ, ਬੜੇ ਠਰੰਮੇ ਨਾਲ, ਮੈਨੂੰ ਕੋਈ ਕਾਹਲ ਨਹੀਂ, ਕਿਉਂਕਿ ਇਹ ਸਫ਼ਰ ਦਾ ਲੁਤਫ ਲੈਣਾ, ਇਸ ਸਫ਼ਰ ਦਾ ਜਿੰਨਾ ਮੈਂ ਲੈ ਸਕਦਾ। ਤੇ ਵਾਕਈ ਮੈਨੂੰ ਆਨੰਦ ਵੀ ਆ ਰਿਹਾ, ਮੈਨੂੰ ਕਾਹਲ ਕੋਈ ਨਹੀਂ, ਕਿਉਂਕਿ ਜਿਹੜਾ ਮੇਰਾ ਟਿਕਾਣਾ ਹੈਗਾ ਉਹ ਨਜ਼ਦੀਕ ਹੀ ਹੈ, ਕੋਈ ਬਾਹਲਾ ਲੰਮਾ ਨਹੀਂ ਮਿਥਿਆ ਮੈਂ। ਤੇ ਉਦੋਂ ਅਗਲਾ ਟਿਕਾਣਾ, ਕੱਲ੍ਹ ਦਾ ਟਿਕਾਣਾ ਮੈਂ ਨਜ਼ਦੀਕ ਹੀ ਮਿਥਿਆ ਹੋਇਆ, ਉਹ ਵੀ 150-200 ਕਿਲੋਮੀਟਰ ਦਾ ਹੀ ਮਿਥਿਆ ਹੋਇਆ ਮੈਂ।
ਸੋ ਸਾਰੇ ਸਫ਼ਰ 'ਚ ਕੋਸ਼ਿਸ਼ ਰਹੂਗੀ ਵੀ 150, 200 ਜਾਂ 175 ਕਿਲੋਮੀਟਰ ਹੀ ਕੀਤੇ ਜਾਣ ਦਿਨ ਦੇ, ਉਦੋਂ ਵੀ ਘੱਟ ਹੋ ਸਕਦਾ, ਪਰ ਇੰਨੇ ਦੀ ਕੋਸ਼ਿਸ਼ ਰਹੂਗੀ। ਤੇ ਜੇ ਆਪਾਂ ਪੰਜਾਬ ਦੇ, ਲੰਘ ਜਾ ਬਈ, ਲੰਘ ਜਾ। ਤੇ ਜੇ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਠੰਡਕ ਹੈ, ਮੋਟਰਸਾਈਕਲ ਤੇ ਸੁਭਾਵਿਕ ਹੈ ਲੱਗਣੀ ਹੈ ਤੁਹਾਨੂੰ। ਦਸਤਾਨੇ ਦਸਤੂਨੇ ਪਾਏ ਆ ਮੇਰੇ, ਕੋਟੀ ਤੇ ਜੈਕਟ ਪਾਈ ਵੀ ਹੈ। ਹਾਂ, ਜੇ ਕਾਰ ਵਿੱਚ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਠੰਡ ਘੱਟ ਮਹਿਸੂਸ ਹੁੰਦੀ ਹੈ ਤੇ ਜੇ ਧੁੱਪੇ ਵੀ ਖੜ੍ਹਦੇ ਹੋ ਤਾਂ ਵੀ ਤੁਹਾਨੂੰ ਠੰਡ ਘੱਟ ਲੱਗਦੀ ਹੈ, ਪਰ ਊਂ ਹਵਾ ਦੇ ਵਿੱਚ ਨਮੀ ਕਾਫੀ ਹੈ। 9 ਡਿਗਰੀ ਜਾਂ 8-9 ਡਿਗਰੀ ਤਾਪਮਾਨ ਹੈਗਾ ਪੰਜਾਬ ਦਾ। ਅੱਗੇ ਜਾ ਕੇ ਦੇਖਦੇ ਹਾਂ, ਅੱਗੇ ਜਾ ਕੇ ਦੇਖਦੇ ਹਾਂ ਰਾਜਸਥਾਨ ਦੇ ਮੌਸਮ ਦਾ ਕੀ ਹਾਲ ਚਾਲ ਹੈ। ਚੱਲਦੇ ਹਾਂ ਜੀ, ਚਲੋ। ਅਬੋਹਰ ਤੋਂ ਗੰਗਾਨਗਰ ਰੋਡ ਦੇ ਉੱਪਰ ਆਪਾਂ ਮੇਨ ਰੋਡ ਛੱਡਤੀ ਸੀਗੀ ਖੂਈਆਂ ਸਰਵਰ ਤੋਂ। ਖੂਈਆਂ ਸਰਵਰ ਤੋਂ ਅੱਗੇ ਆ ਕੇ ਦੀਵਾਨ ਖੇੜੇ ਪਿੰਡ ਨੂੰ ਮੁੜ ਗਏ ਸੀਗੇ ਉਲਟੇ ਹੱਥ, ਤੇ ਉਲਟੇ ਹੱਥ ਪੈ ਗਏ ਮਤਲਬ ਸਿੱਧੇ ਪਾਸਿਓਂ। ਤੇ ਉੱਥੋਂ ਆਪਾਂ ਕੋਇਲ ਖੇੜਾ, ਦੀਵਾਨ ਖੇੜਾ ਤੇ ਹੁਣ ਹਿੰਦੂਮਲ ਕੋਟ ਆ। ਨਾਲ ਖੱਬੇ ਪਾਸੇ ਜਿਹੜਾ ਤੁਸੀਂ ਦੇਖ ਰਹੇ ਹੋ ਢਿੱਗ, ਇਹ ਗੰਗ ਕਨਾਲ ਹੈ ਜਿਹੜੀ ਮਹਾਰਾਜਾ ਗੰਗਾ ਨੇ ਲਿਆਂਦੀ ਸੀਗੀ ਹੁਸੈਨੀਵਾਲਾ ਬਾਰਡਰ ਤੋਂ ਕੱਢ ਕੇ ਗੰਗਾਨਗਰ ਦੇ ਇਲਾਕੇ ਨੂੰ ਸਿੰਜਣ ਵਾਸਤੇ। ਉਹ ਨਾਲ ਨਾਲ ਚੱਲ ਰਹੀ ਹੈ ਮੇਰੇ। ਉੱਥੋਂ ਪੱਕੀ ਸੜਕ ਆ ਜਾਂਦੀ ਹੈ ਹਿੰਦੂਮਲ ਕੋਟ ਨੂੰ। ਉਹ ਹਿੰਦੂਮਲ ਕੋਟ ਤੋਂ ਆਪਾਂ ਜਾਵਾਂਗੇ ਕਰਨਪੁਰ ਤੇ ਆਹ ਗੰਗਾ ਕਨਾਲ ਬਾਰੇ ਆਪਾਂ ਉੱਥੇ ਖੜ੍ਹ ਕੇ ਗੱਲਬਾਤ ਕਰਦੇ ਹਾਂ। ਵੈਸੇ ਇੱਧਰ ਬਕੈਣ ਵਾਲੇ ਤੋਂ ਆਉਂਦੀ ਹੈ ਸੜਕ ਪੱਕੀ, ਉਹ ਆਪਾਂ ਨੂੰ ਪਤਾ ਨਹੀਂ ਸੀ ਜਾਂ GPS ਨੇ ਉਲਝਾਤਾ ਆਪਾਂ ਨੂੰ ਥੋੜ੍ਹਾ ਜਿਹਾ, ਕੱਚੇ ਰਾਹ ਲਿਆਇਆ। ਚਲੋ ਇਹ ਵੀ ਰੰਗ ਹੁੰਦੇ ਆ ਸਫ਼ਰਾਂ ਦੇ, ਸੋ ਐਂ ਨਿਕਲਦਾ ਹੁੰਦਾ ਸਫ਼ਰ ਕੱਚੇ ਪੱਕੇ ਰਾਹਾਂ ਤੋਂ ਹੁੰਦਾ ਹੋਇਆ। ਆਹ ਆ ਗਿਆ ਜੀ ਪੱਕਾ ਰਾਹ। ਲਓ ਜੀ, ਆ ਜਾਂਦੀ ਹੈਗੀ ਆ ਮੰਨੂ ਰਿਸ਼ੀ ਨਿਊ ਜੈਰਲ ਜਰੈਲ। ਇਸ ਬੱਸ ਤੇ ਬਾਈ, ਇਹ ਬੱਸ ਨੂੰ ਚਲਾਉਂਦੇ ਆ, ਬਾਈ ਦਾ ਨਾਂ ਹੈਗਾ ਹਰਦੀਪ ਸਿੰਘ। ਪਿੱਛੋਂ ਉਹਦਾ ਪਿੰਡ ਹੈਗਾ ਜੱਸੀ ਪੌ ਵਾਲੀ, ਤੇ ਜੱਸੀ ਪੌ ਵਾਲੀ ਤੇ ਰਹਿੰਦਾ ਹੁਣ ਹੈਗਾ ਹਿੰਦੂਮਲ ਕੋਟ। ਤੇ ਬਾਈ ਕਹਿੰਦਾ ਤੁਸੀਂ ਸਹੀ ਆਏ ਹੋ, ਹਿੰਦੂਮਲ ਕੋਟ ਦੇਖ ਕੇ ਜਾਇਓ। ਪਿੱਛੇ ਜਿਹੜੀ ਗੰਗ ਕਨਾਲ ਸੀਗੀ, ਉਹ ਗੰਗ ਕਨਾਲ ਕਹਿੰਦਾ ਰਾਜਾ ਗੰਗਾ ਸਿੰਘ ਦੀ ਬਣਾਈ ਹੋਈ ਹੈ। ਉਸ ਤੋਂ ਅੱਗੇ ਹੁਣ ਹਿੰਦੂਮਲ ਕੋਟ ਦਾ ਜਿਹੜਾ ਇਤਿਹਾਸ ਹੈ, ਉਹ ਕਹਿੰਦਾ ਅੱਗੇ ਜਾ ਕੇ ਚੈੱਕ ਪੋਸਟ ਲੰਘ ਕੇ ਉਹ ਵੀ ਦੇਖ ਕੇ ਜਾਣਾ ਹੈਗਾ। ਦੇਖ ਕੇ ਜਾਵਾਂਗੇ ਜੀ ਜ਼ਰੂਰ।
ਇਸ ਵਕਤ ਆਪਾਂ ਖੜ੍ਹੇ ਹਾਂ ਹਿੰਦੂਮਲਕੋਟ ਤੇ ਪਿਛਲੇ ਪਾਸੇ ਜਿਹੜੀ ਹੈਗੀ ਆ ਉਹ ਬਾਰਡਰ ਸਿਕਿਉਰਿਟੀ ਫੋਰਸ ਦੀ ਇੱਕ ਚੌਂਕੀ ਹੈ ਤੇ ਇੱਥੋਂ ਬਾਰਡਰ ਵੀ ਦਿਖਾਈ ਦਿੰਦਾ ਪਾਕਿਸਤਾਨ ਦਾ। ਤੇ ਉਹ ਪੁਰਾਣਾ ਰੇਲਵੇ ਸਟੇਸ਼ਨ ਅਖੀਰਲਾ, ਜਿਹੜਾ ਬਹਾਵਲਪੁਰ ਅੱਗੇ ਲਾਹੌਰ, ਕਰਾਚੀ, ਕਾਬੁਲ, ਅਫਗਾਨ ਤੱਕ ਜਿਹੜਾ ਛੋਲਿਆਂ ਦਾ ਵਪਾਰ ਹੁੰਦਾ ਸੀਗਾ, ਉਹ ਇਸੇ ਰੇਲ ਲਾਈਨ ਹੁੰਦਾ ਸੀਗਾ। ਹੁਣ ਆਪਾਂ ਬਾਰਡਰ ਦੇ ਨਾਲ ਨਾਲ ਜਾਣਾ ਹੈ। BOP Renuka, BOP Madan Lal, BOP Kanchanpur ਤੇ ਉਸ ਤੋਂ ਅਗਾਂਹ ਜਾਣਾ ਹੈਗਾ ਆਪਾਂ ਸ਼੍ਰੀ ਗੰਗਾਨਗਰ। ਯਾਨੀ ਕਿ ਇਸੇ ਰਾਹ ਤੇ ਆਪਾਂ ਜਿਹੜਾ ਹੈਗਾ ਨਿਕਲਾਂਗੇ, ਕਰਨਪੁਰ ਰੁਕਾਂਗੇ, ਗੁਰਦੁਆਰਾ ਕਰਨਪੁਰ, ਤੇ ਗੁਰਦੁਆਰਾ ਕਰਨਪੁਰ ਤੋਂ ਅੱਗੇ ਆਪਾਂ ਜਾਵਾਂਗੇ ਪਦਮਪੁਰ ਵੱਲ ਨੂੰ। ਤੇ ਇਹ ਜਿਹੜੀ ਲਾਈਨ ਹੈ, ਇਹ ਲਾਈਨ ਜਦੋਂ ਪਾਕਿਸਤਾਨ ਦੀ 65 ਚ ਲੜਾਈ ਹੋਈ ਸੀ, ਉਦੋਂ ਇਹ ਬੰਦ ਕਰਤੀ ਸੀ ਉਹਨਾਂ ਨੇ। ਉਦੋਂ ਇਹ ਤੋੜਤੀ ਸੀ ਤੇ ਇਹਨੂੰ ਟਰਨ ਕਰਤਾ ਸੀਗਾ। ਅਬੋਹਰ ਤੋਂ ਜੋੜਤੀ ਸੀਗੀ ਇਹ ਗੰਗਾਨਗਰ ਤੇ ਗਾਂਹ ਬਠਿੰਡੇ ਦੇ ਸਟੇਸ਼ਨਾਂ ਨਾਲ। ਛੋਟਾ ਜਿਹਾ ਕਸਬਾ ਇਹ, ਤੇ ਇਹਦਾ ਨਾਂ ਹਿੰਦੂਮਲਕੋਟ ਜਿਹੜਾ ਪਿਆ, ਉਹ ਇਹ ਸੀਗਾ ਵੀ ਰਾਜਾ ਗੰਗਾ ਸਿੰਘ ਦਾ ਦੀਵਾਨ ਸੀਗਾ ਇੱਕ, ਓੜਕੀ ਪਿੰਡ ਹੈ ਇੱਥੇ ਨਾਲ ਹੀ, ਤੇ ਇੱਥੇ ਉਹਨੇ ਸਾਰਾ ਰਿਆਸਤ ਦਾ ਕੰਮ ਵਗੈਰਾ ਕਿਹਾ ਸੀ, ਚੱਕਬੰਦੀ ਕਰਾਈ ਸੀਗੀ। ਤੇ ਉਹ ਚੱਕਬੰਦੀ ਜਿਹੜੀ ਕਰਵਾਈ ਸੀ ਤੇ ਇੱਥੇ ਹੀ ਉਹਦਾ ਦੇਹਾਂਤ ਹੋ ਗਿਆ ਸੀ, ਤਾਂ ਰਾਜਾ ਗੰਗਾ ਸਿੰਘ ਨੇ ਉਹਦੇ ਨਾਮ ਤੇ ਇਹਦਾ ਨਾਮ ਰੱਖਤਾ ਸੀ ਹਿੰਦੂਮਲਕੋਟ। ਸੋ ਇਹ ਗੱਲਬਾਤ ਹੈ ਜੀ, ਅੱਗੇ ਚੱਲਦੇ ਹਾਂ ਤੇ ਇਲਾਕਾ ਸੋਹਣਾ ਹੈ। ਰਾਜਸਥਾਨ 'ਚ ਆਪਾਂ ਦਾਖਲ ਹੋ ਚੁੱਕੇ ਹਾਂ। ਪਿੱਛੇ ਨਹਿਰ ਆਈ ਸੀ, ਨਹਿਰ ਤੋਂ ਅਗਾਂਹ ਬਾਰਡਰ ਸੀਗਾ, ਉਹੀ ਗੰਗ ਕਨਾਲ ਅੱਗੇ ਵੀ ਟੱਕਰੂਗੀ ਆਪਾਂ ਨੂੰ, ਉਹਦੇ ਬਾਰੇ ਫੇਰ ਗੱਲਬਾਤ ਕਰਾਂਗੇ। ਹਿੰਦੂਮਲਕੋਟ ਲੰਘ ਕੇ ਆਪਾਂ ਗੰਗਾਨਗਰ ਵਾਲੀ ਸੜਕ ਤੇ ਖੜ੍ਹੇ ਹਾਂ ਤੇ ਗੰਗਾਨਗਰ ਇੱਥੋਂ 20-22 ਕਿਲੋਮੀਟਰ ਹੈ ਤੇ ਅਗਲਾ ਜਿਹੜਾ ਆਪਣਾ ਕਰਨਪੁਰ ਹੈਗਾ, ਉਹ ਹੈਗਾ 40-50 ਕਿਲੋਮੀਟਰ ਪਦਮਪੁਰ, ਗੰਗਾਨਗਰ ਤੋਂ ਅੱਗੇ, ਯਾਨੀ ਕਿ 65-70 ਕਿਲੋਮੀਟਰ ਦੀ ਵਾਟ ਰਹਿੰਦੀ ਹੈ। ਤੇ ਜਿਹੜਾ ਇਹ ਇਲਾਕਾ ਹੈਗਾ, ਇਹ ਕਿੰਨੂਆਂ ਦੇ ਬਾਗਾਂ ਵਾਲਾ ਇਲਾਕਾ ਹੈ। ਅਬੋਹਰ, ਵੈਸੇ ਅਬੋਹਰ ਸਾਰਾ ਹੀ ਜਿਹੜਾ ਹੈਗਾ, ਅਬੋਹਰ ਗੰਗਾਨਗਰ ਦਾ ਇਲਾਕਾ, ਇਹ ਕਿੰਨੂਆਂ ਤੇ ਸੰਤਰਿਆਂ ਦਾ ਇਲਾਕਾ ਹੈ। ਰਾਜਸਥਾਨ ਲੱਗਦਾ ਨਹੀਂ ਇਹ, ਕਿਉਂਕਿ ਗੰਗ ਕਨਾਲ ਆਉਣ ਕਰਕੇ, ਪਾਣੀ ਲੱਗਣ ਕਰਕੇ ਖੇਤੀ ਜਿਹੜੀ ਸੋਹਣੀ ਹੈ ਤੇ ਜਿਹੜੀ ਮੌਸਮ ਹੈ ਉਹ ਥੋੜ੍ਹੀ ਤਪਸ਼ ਵਾਲਾ ਹੋ ਗਿਆ, ਧੁੱਪ ਹੋ ਗਈ ਹੈ। ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਜਾ। ਜੇ ਕੋਈ ਮਿਲ ਜੇ ਬਖਸ਼ਿਆ, ਤੂੰ ਵੀ ਬਖਸ਼ਿਆ ਜਾ। ਤੁਰਿਆ ਤੁਰਿਆ ਜਾ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੋਂ ਰੋਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਆਪਾਂ ਗੰਗਾਨਗਰ ਦੇ ਜਿਹੜੇ ਇਲਾਕੇ ਚੋਂ ਲੰਘ ਰਹੇ ਹਾਂ, ਇਹ ਪੰਜਾਬ ਤੋਂ ਕਿਸੇ ਗੱਲੋਂ ਘੱਟ ਨਹੀਂ। ਪਾਣੀ ਦਾ ਸਰੋਤ ਹੋਣ ਕਰਕੇ ਇੱਥੇ ਖੇਤੀ ਹੈ ਜਿਹੜੀ ਉਹ ਵਧੀਆ ਹੋ ਰਹੀ ਹੈ। ਸਾਹਮਣੇ ਤੁਹਾਨੂੰ ਗੰਨਾ ਲੱਗਿਆ ਦਿਖਾਈ ਦੇ ਰਿਹਾ। ਸੋ ਤੁਸੀਂ ਕਹੋਗੇ ਵੀ ਇਹ ਮੈਂ ਵੀ ਨਹੀਂ ਕਿਆਸ ਸਕਦਾ ਸੀ ਵੀ ਭਾਈ ਰਾਜਸਥਾਨ ਦੇ ਵਿੱਚ ਸਾਨੂੰ ਗੰਨੇ ਦੀ ਖੇਤੀ ਦੇਖਣ ਨੂੰ ਮਿਲੂਗੀ। ਇੱਧਰ ਇਹ ਗੰਨੇ ਦੇ ਖੇਤ ਹੈ ਤੇ ਨਾਲ ਇੱਕ ਛੋਟਾ ਜਿਹਾ ਸੂਆ ਵਗੀ ਜਾਂਦਾ, ਖਾਲ ਰੂਪੀ ਸੂਆ ਹੀ ਹੈ, ਪਰ ਰਾਜਸਥਾਨ ਦੇ ਲਈ ਕਾਫੀ ਵੱਡਾ ਹੈ ਇਹ। ਸੋ ਕਾਰਨ ਉਹੀ ਹੈ ਵੀ ਜਦੋਂ ਰਾਜਾ ਗੰਗਾ ਸਿੰਘ ਗੰਗ ਕੈਨਾਲ ਲੈ ਕੇ ਆਇਆ, ਤਾਂ ਗੰਗ ਕੈਨਾਲ ਆਉਣ ਦੇ ਨਾਲ ਇੱਥੇ ਜਿਹੜੀ ਇਹ ਖੇਤੀ ਹੋਣ ਲੱਗ ਗਈ। ਤੇ ਇੱਧਰਲੇ ਪਾਸੇ ਜਿਹੜੇ ਹੈਗੇ ਸਰ੍ਹੋਂ ਦੇ ਖੇਤ, ਪੀਲੇ ਪੀਲੇ ਭਾਅ ਮਾਰਦੇ ਐਨ ਖਿੜੇ ਹੋਏ ਆ, ਵਿੱਚ ਕਿੱਕਰਾਂ, ਜੰਡ। ਪੁਰਾਣਾ ਪੰਜਾਬ ਆ ਜਿਹੜਾ ਆਪਾਂ ਕਹਿ ਦਈਏ ਪੁਰਾਣਾ ਪੰਜਾਬ ਦਾ ਮਾਹੌਲ ਇੱਥੇ ਦੇਖਣ ਨੂੰ ਮਿਲਦਾ। ਤੇ ਆਹ ਖੜ੍ਹਾ ਆਪਣਾ ਮੋਟਰਸਾਈਕਲ। ਵਾਟ ਆਪਾਂ ਅੱਜ ਕੱਢੀ ਹੈਗੀ ਆ 100 ਤੇ ਲਗਭਗ ਹੁਣ ਤੱਕ 54 ਕਿਲੋਮੀਟਰ ਦੀ ਜੀ। 154 ਕਿਲੋਮੀਟਰ ਕੱਢ ਕੇ ਆਪਾਂ ਕਰਨਪੁਰ ਦੇ ਨੇੜੇ ਪਹੁੰਚ ਗਏ ਹਾਂ ਤੇ ਕਰਨਪੁਰ ਇੱਥੋਂ ਰਹਿ ਗਿਆ 20-25 ਕਿਲੋਮੀਟਰ। ਸਿੱਖ ਆਬਾਦੀ ਜ਼ਿਆਦੇ ਹੈ, ਦਾੜ੍ਹੀਆਂ ਵਾਲੇ ਜਿਹੜੇ ਸਿੱਖ ਆ ਉਹ ਦਿਖਾਈ ਦਿੰਦੇ ਆ ਇੱਥੇ। ਤੇ ਪਿੱਛੇ ਇੱਕ ਸ਼ੂਗਰ ਮਿਲ ਲੰਘ ਕੇ ਆਈ। ਆਪਾਂ ਗੰਗਾਨਗਰ ਤੋਂ ਰਾਏ ਸਿੰਘ ਨਗਰ ਰੋਡ ਤੇ ਖੜ੍ਹੇ ਹਾਂ ਤੇ ਰਾਏ ਸਿੰਘ ਨਗਰ ਸਿੱਧਾ ਹੈ ਤੇ ਪਦਮਪੁਰ ਤੇ ਕਰਨਪੁਰ ਖੱਬੇ ਹੱਥ ਦਿਖਾਈ ਜਾਂਦਾ ਇਹ। ਚਲੋ ਖੈਰ, ਕਰਨਪੁਰ ਤਾਂ ਆਪਾਂ ਨਹੀਂ ਜਾਣਾ ਕਿਉਂਕਿ ਕਰਨਪੁਰ ਉੱਥੋਂ ਐ ਨਿਕਲ ਕੇ ਐ ਹੋਊਗਾ ਤੇ ਪਦਮਪੁਰ ਐ ਹੋਊਗਾ। ਸੋ ਪਦਮਪੁਰ ਵਾਲਾ ਰਾਹ ਫੜਾਂਗੇ ਆਪਾਂ ਤੇ ਰਾਏ ਸਿੰਘ ਨਗਰ ਵਾਲਾ ਰਾਹ ਆਪਾਂ ਛੱਡ ਦਿਆਂਗੇ। ਅਨੂਪਗੜ੍ਹ ਵੀ ਇੱਥੋਂ ਨੇੜੇ ਆ ਤੇ ਫਿਲਹਾਲ ਜਿਹੜਾ ਆਪਣਾ ਡੈਸਟੀਨੇਸ਼ਨ ਉਹ ਪਦਮਪੁਰ ਹੈ, ਉੱਧਰ ਨੂੰ ਚੱਲਦੇ ਹਾਂ। ਸੂਰਜ ਜਿਹੜਾ ਹੈਗਾ ਉਹ ਲਗਭਗ ਘੰਟਾ ਡੇਢ ਘੰਟਾ ਹੋਰ ਹੈ ਤੇ ਫਿਰ ਇਹ ਹੌਲੀ ਹੌਲੀ ਲਾਲੀ ਦਿਖਾ ਕੇ ਤੇ ਆਪਦਾ ਮੂੰਹ ਲੁਕੋ ਲੂਗਾ ਕੱਲ੍ਹ ਤੱਕ ਦੇ ਲਈ। ਸੋ ਇੱਧਰ ਨੂੰ ਚੱਲਦੇ ਹਾਂ ਸੋਹਣੇ ਸੋਹਣੇ ਖੇਤਾਂ ਵਿੱਚ ਦੀ, ਸਰ੍ਹੋਂ ਦੇ ਖੇਤਾਂ ਵਿੱਚ ਦੀ। ਮੰਡੀ ਪਦਮਪੁਰ ਦੀਆਂ ਗਲੀਆਂ ਤੇ ਇਹਨਾਂ ਗਲੀਆਂ 'ਚੋਂ ਆਪਾਂ ਨੂੰ ਚਾਹ ਵਾਲਾ ਇੱਕ ਟੋਪੀਆ ਚਾਹੀਦਾ ਸੀ, ਉਹ ਲੈਣ ਲਈ ਇਹਨਾਂ ਗਲੀਆਂ ਦੇ ਵਿੱਚ ਦਾਖਲ ਹੋਏ ਸੀ। ਰੌਣਕ ਵਾਲਾ ਬਾਜ਼ਾਰ ਹੈ, ਪੂਰਾ ਭੀੜਾ ਬਾਜ਼ਾਰ ਹੈ। ਤੇ ਪਹਿਲਾਂ ਛੋਟਾ ਹੁੰਦਾ ਸੀਗਾ ਕਾਫੀ, ਤੇ ਸੜਕਾਂ ਸੁੜਕਾਂ ਦੇ ਵੀ ਡੱਚ ਕੱਢੀ ਵੀ ਆ ਪਤੰਦਰਾਂ ਨੇ, ਪੂਰੀਆਂ ਐਨ ਸਫਾਈ ਵਾਲੀਆਂ ਤੇ ਖੁੱਲ੍ਹੀਆਂ ਡੁੱਲੀਆਂ ਸੜਕਾਂ, ਜਿਹੜੇ ਪਾਸੇ ਮਰਜ਼ੀ ਜਾ ਵੜੋ, ਚਾਹੇ ਕਰਨਪੁਰ ਨੂੰ ਜਾ ਵੜੋ, ਰਾਏ ਸਿੰਘ ਨਗਰ ਨੂੰ ਜਾ ਵੜੋ। ਤੇ ਇੱਥੋਂ ਸਾਹਮਣੇ ਆਪਾਂ ਮੁੜਾਂਗੇ ਹੁਣ ਇੱਧਰਲੇ ਪਾਸੇ ਨੂੰ।
ਬੁੱਢਾ ਜੌਹੜ, ਸ਼ਹੀਦ ਨਗਰ ਬੁੱਢਾ ਜੌਹੜ ਨੂੰ। ਸੋ ਇੱਥੋਂ ਇਹ ਰਹਿ ਜਾਂਦਾ ਹੈਗਾ 25-30 ਕਿਲੋਮੀਟਰ। 25-30 ਕਿਲੋਮੀਟਰ ਜਾ ਕੇ ਜਿਹੜਾ ਹੈਗਾ ਬੁੱਢਾ ਜੌਹੜ ਦਾ ਗੁਰਦੁਆਰਾ ਸਾਹਿਬ ਆ ਜਾਂਦਾ। ਸੜਕ ਇਹ ਵੀ ਸਾਫ਼ ਹੈ ਪੂਰੀ। ਤੇ ਹੁਣ ਆਪਾਂ ਤੇਲ ਪਵਾਵਾਂਗੇ ਇੱਧਰੋਂ, ਕਿਉਂਕਿ ਤੇਲ ਵਾਲੀ ਜਿਹੜੀ ਲਾਈਟ ਆ ਉਹ ਜਗ ਚੁੱਕੀ ਹੈ, ਕਿਉਂਕਿ ਗਾਂਹ ਫਿਰ ਹੋ ਸਕਦਾ ਵੀ ਕਿਤੇ ਨਾ ਕਿਤੇ ਪੰਪ ਨਾ ਆਵੇ, ਤਾਂ ਸ਼ਹਿਰ ਦੇ ਵਿੱਚੋਂ ਨਿਕਲ ਕੇ ਹੀ ਤੇਲ ਪਵਾ ਲੈਣਾ ਚਾਹੀਦਾ। ਜਾਂ ਦੇਖ ਲਓ ਜਿੰਨਾ ਪੈ ਜਾਊਗਾ ਓਨਾ ਪਾ ਦਿਓ। 106 ਰੁਪਏ। ਤੁਹਾਡੇ ਮਹਿੰਗਾ ਹੈ ਨਾ?
ਹਾਂਜੀ, ਸਾਡੇ ਮਹਿੰਗਾ ਹੈ। ਸਾਡੇ ਸਾਰੇ ਏਰੀਏ ਨਾਲੋਂ ਸਾਡੇ ਮਹਿੰਗਾ ਹੈਗਾ ਤੇਲ।
ਠੀਕ ਹੈ ਬਈ।
ਲਗਭਗ ਗੰਗਾਨਗਰ ਦਾ ਸਭ ਤੋਂ ਮਹਿੰਗਾ ਹੁੰਦਾ ਤੇਲ।
ਪੁਸ਼ਕਰ ਵੀ ਗਿਆ ਸੀ, ਉੱਥੇ ਵੀ ਇੰਨੇ ਸੀਗਾ।
ਟੂਰ ਤੇ ਚੱਲੇ ਹੋਗੇ ਸਾਰੇ?
ਮੈਂ ਅੱਗੇ ਚੱਲਿਆ ਹਾਂ ਬਈ। ਗੁਜਰਾਤ ਵੱਲ ਜਾਊਂਗਾ।
ਅੱਛਾ।
ਅੱਜ ਤਾਂ ਪਦਮਪੁਰ ਰੁਕੂੰ ਇੱਥੇ।
ਅੱਛਾ, ਪਦਮਪੁਰ ਤੇ ਹੈਗਾ ਜੀ।
ਬੁੱਢਾ ਜੌਹੜ ਰੁਕੂੰ।
ਅੱਛਾ, ਬੁੱਢਾ ਜੌਹੜ।
1200 ਦਾ ਕਰ ਦਿਓ।
ਹਾਂ, 1200 ਹੋ ਗਿਆ।
ਚਲ, ਫੁੱਲ ਹੋ ਗਿਆ ਜੀ। 1200। ਕੀਰਤਨ ਦੀ ਆਉਂਦੀ ਆਵਾਜ਼ ਦੱਸਦੀ ਹੈ ਵੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ, ਗੁਰਦੁਆਰਾ ਬੁੱਢਾ ਜੌਹੜ। ਤੇ ਗੁਰਦੁਆਰੇ ਕੋਲੇ ਜਗ੍ਹਾ ਬਹੁਤ ਖੁੱਲ੍ਹੀ ਹੈ, ਸ਼ਾਨਦਾਰ ਹੈ। ਗੁਰਦੁਆਰੇ ਦੀ ਇਮਾਰਤ ਬਹੁਤ ਸੋਹਣਾ ਤੇ ਰਮਣੀਕ ਹੈ। ਝਾਕਾ ਵਾਕਾ ਲੈਂਦੇ ਇਹ ਤੋਂ ਬਾਅਦ। ਆਹ ਸਾਹਮਣੇ ਲੰਗਰ ਹਾਲ ਹੈ ਤੇ ਇੱਧਰਲੇ ਪਾਸੇ ਅੰਦਰ ਜਾ ਕੇ ਉੱਪਰ ਪੌੜੀਆਂ ਚੜ੍ਹਦੀਆਂ ਤੇ ਕਮਰਾ ਮੇਰਾ। ਤੇ ਮੋਟਰਸਾਈਕਲ ਲਾਤਾ ਇੱਥੇ ਹੁਣ, ਤੇ ਹੁਣ ਇੱਥੋਂ ਸਮਾਨ ਲੈ ਜਾਵਾਂਗੇ ਥੋੜ੍ਹਾ ਜਿਹਾ ਜਿਹੜਾ ਚਾਹੀਦਾ, ਤੇ ਬਾਕੀ ਪਿਆ ਰਹੂਗਾ ਇੱਥੇ ਹੀ, ਤੇ ਫਿਰ ਦਰਸ਼ਨ ਮੇਲੇ ਕਰਦੇ ਹਾਂ। ਟਿਕੀ ਰਾਤ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਜਿਹੜੇ ਸਰਾਵਾਂ, ਮਤਲਬ ਕਮਰੇ ਜਿਹੜੇ, ਉਹ ਇੱਦਾਂ ਹੈ। ਆਹ ਸਾਰੇ ਕਮਰੇ ਆ ਚਾਰੇ ਪਾਸੇ ਸਰੋਵਰ ਦੇ। ਸਾਹਮਣੇ ਗੁਰਦੁਆਰਾ ਬੁੱਢਾ ਜੌਹੜ ਸ਼ਹੀਦ ਨਗਰ ਦੀ ਇਮਾਰਤ ਤੇ ਇੱਧਰ ਆਪਾਂ ਨੂੰ ਮਿਲਿਆ ਹੈਗਾ 91 ਨੰਬਰ ਕਮਰਾ। ਕਮਰਾ ਬਾਬਿਆਂ ਨੇ ਬਹੁਤ ਵਧੀਆ ਦਿੱਤਾ। ਵੈਸੇ ਤਾਂ ਇਹ 'ਤੇ ਦੋ, ਚਾਰ, ਪੰਜ ਜਣੇ ਪੈ ਸਕਦੇ ਆ ਤੇ ਨਾਲ ਹੀ ਇਹਦੇ ਬਾਥਰੂਮ ਹੈ ਜੀ। ਠੀਕ ਹੈ। ਸੋ ਇਹ ਆਪਣਾ ਅੱਜ ਰਾਤ ਦਾ ਟਿਕਾਣਾ ਹੈ। ਚਾਹ ਲਿਆਂਦੀ ਸੀ ਲੰਗਰ ਚੋਂ, ਚਾਹ ਨੂੰ ਜੀ ਕਰੀ ਜਾਂਦਾ ਸੀ ਕਿਉਂਕਿ ਸਵੇਰ ਦੇ ਚੱਲੇ ਸੀ, ਚਾਹ ਨਹੀਂ ਪੀਤੀ ਸੀ ਰਾਹ 'ਚ। ਹੁਣ ਚਾਹ ਪੀਵਾਂਗੇ। ਅੱਜ ਦਾ ਆਪਣਾ ਸਫ਼ਰ ਬਹੁਤ ਹੀ ਸੋਹਣਾ ਰਿਹਾ। ਕੁੱਲ ਮਿਲਾ ਕੇ ਆਪਾਂ ਕਹਿ ਦਈਏ ਵੀ ਬਹੁਤ ਹੀ ਸ਼ਾਨਦਾਰ ਰਿਹਾ। ਬਹੁਤ ਸੋਹਣੇ ਸੋਹਣੇ ਜਿਹੜੇ ਹੈਗੇ ਆਪਾਂ ਨਜ਼ਾਰੇ ਦੇਖੇ। ਹਿੰਦੂ ਮਲਕੋਟ ਦਾ ਸੋਹਣਾ ਜਿਹੜਾ ਬਾਰਡਰ ਸੀਗਾ, ਅੰਦਰ ਨਹੀਂ ਉਹ ਜਾਣ ਦਿੰਦੇ ਕਿਉਂਕਿ ਉੱਥੇ ਸਿਕਿਉਰਿਟੀ ਪਰਪਸ ਕਰਕੇ ਅੰਦਰ ਉਹ ਕੈਮਰਾ ਵਗੈਰਾ ਨਹੀਂ ਜਾਣ ਦਿੰਦੇ ਗੇ। ਉੱਥੋਂ ਖੜ੍ਹ ਕੇ ਬਾਰਡਰ ਦੇਖਿਆ, ਨੇੜੇ ਤਾਰ ਲੱਗੀ ਵੀ ਹੈ, ਕਿਵੇਂ ਉਹਨਾਂ ਨੇ ਦੱਸਿਆ ਵੀ ਆਹ ਆਪਣਾ ਪਿੱਲਰ ਹੈ ਅਤੇ ਅਗਾਂਹ ਦੋ ਦੇਸ਼ਾਂ ਦੇ ਝੰਡੇ ਲੱਗੇ ਸੀਗੇ, ਉਹ ਦਿਖਾਏ। ਉੱਥੇ ਫੌਜੀ ਸੀਗੇ ਇੱਕ। ਅਤੇ ਹਿੰਦੂ ਮਲਕੋਟ ਦੀ ਕਹਾਣੀ ਤੁਹਾਨੂੰ ਦੱਸੀ ਸੀਗੀ ਵੀ ਓੜਕੀ ਪਿੰਡ ਦਾ ਜਿਹੜਾ ਸੀਗਾ ਇਹਨਾਂ ਦਾ ਵਜ਼ੀਰ, ਉਹਦੇ ਨਾਂ 'ਤੇ ਹਿੰਦੂ ਮਲਕੋਟ ਦਾ ਨਾਮ ਪਿਆ। ਗੰਗ ਕਨਾਲ ਸਤਲੁਜ ਦੇ ਹੁਸੈਨੀਵਾਲਾ ਤੋਂ ਨਿਕਲ ਕੇ ਗੰਗਾਨਗਰ ਤੱਕ ਆਈ ਸੀ, ਪਰ ਉਸ ਤੋਂ ਅੰਗਰੇਜ਼ਾਂ ਨੇ ਇਹਨੂੰ ਬੀਕਾਨੇਰ ਤੱਕ ਲੈ ਗਏ ਸੀਗੇ। ਹੁਣ ਇੱਥੇ ਵੀ ਪਦਮਪੁਰ ਦੇ ਨਾਲ ਜਿਹੜੀ ਨਹਿਰ ਆ, ਉਹ ਉਸੇ ਗੰਗ ਕਨਾਲ ਦੇ ਹਿੱਸਾ ਹੈਗੀ ਹੈ, ਇਹ ਅੱਗੇ ਚਲੀ ਜਾਂਦੀ ਹੈ। ਸੋਹਣਾ ਇਲਾਕਾ ਰਿਹਾ, ਕਰਨਪੁਰ ਦਾ ਇਲਾਕਾ ਕਾਫੀ ਹਰਿਆ ਭਰਿਆ। ਹੁਣ ਇਹ ਤੋਂ ਬਾਅਦ ਥੋੜ੍ਹੀ ਖੁਸ਼ਕੀ ਸ਼ੁਰੂ ਹੋਊਗੀ ਨੂਰਗੜ੍ਹ ਵਾਲੇ ਪਾਸੇ, ਜੈਸਰ ਮੰਡੀ ਤੱਕ ਅਤੇ ਨੂਰਗੜ੍ਹ ਤੱਕ ਥੋੜ੍ਹੀ ਜਿਹੜੀ ਹੈਗੀ ਹੈ ਹਰਿਆਲੀ, ਉਦੋਂ ਖੁਸ਼ਕੀ ਵੱਲ ਦਾਖਲ ਹੋ ਜਾਂਗੇ। ਸੁੱਖਾ ਸਿੰਘ ਮਹਿਤਾਬ ਸਿੰਘ ਦੀ ਯਾਦ 'ਚ ਬਣਾਏ ਇਸ ਗੁਰਦੁਆਰੇ, ਗੁਰਦੁਆਰਾ ਬੁੱਢਾ ਜੌਹੜ ਵਿਖੇ ਆਪਾਂ ਬੈਠੇ ਹਾਂ। ਪਤਾ ਆਪਾਂ ਨੂੰ ਜਿਵੇਂ ਵੀ ਮੱਸੇ ਰੰਗੜ ਨੇ ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ ਸੀ, ਉਹਦੇ ਵਿੱਚ ਪਲੰਘ ਡਾਹ ਕੇ ਉਹ ਬਹਿ ਗਿਆ ਸੀਗਾ ਦਰਬਾਰ ਸਾਹਿਬ ਦੇ ਆਪਣੇ, ਜਿੱਥੇ ਹੁਣ ਮਹਾਰਾਜ ਪ੍ਰਕਾਸ਼ ਨੇ, ਅਤੇ ਉੱਥੇ ਕੰਜਰੀਆਂ ਦਾ ਨਾਚ ਨਚਾਉਣ ਲੱਗ ਗਿਆ ਸੀ ਅਤੇ ਬੀੜਾ ਅਤੇ ਪਾਨ ਦੀ ਵਰਤੋਂ ਕਰਦਾ ਸੀ। ਤਾਂ ਪੰਜਾਬ 'ਚੋਂ ਆ ਕੇ ਕਿਸੇ ਸਿੱਖ ਨੇ ਇੱਥੇ ਬੈਠੇ ਬੀਕਾਨੇਰ ਦੀ ਛੰਭ 'ਚ, ਜਿਹੜੇ ਆਪਾਂ ਪਤਾ ਆਪਾਂ ਨੂੰ ਵੀ ਘੱਲੂਘਾਰਿਆਂ ਦੇ ਟਾਈਮ ਵੇਲੇ ਜਿਹੜੇ ਸਿੰਘ ਸੀਗੇ ਉਹ ਇੱਧਰ ਰਾਜਸਥਾਨ ਵੱਲ ਆ ਗਏ ਸੀਗੇ, ਗੁਰੀਲਾ ਯੁੱਧ ਨੀਤੀ ਅਪਣਾਉਣ ਲੱਗ ਗਏ ਸੀ। ਤਾਂ ਇੱਥੇ ਆ ਕੇ ਜਦੋਂ ਉਹਨਾਂ ਨੇ ਖਬਰ ਦਿੱਤੀ ਤਾਂ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਇੱਥੋਂ ਘੋੜਿਆਂ 'ਤੇ ਸਵਾਰ ਹੋ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਇੱਥੇ ਲੈ ਕੇ ਆਏ ਸੀਗੇ। ਅਤੇ ਉਸ ਥਾਂ, ਉਸ ਜਗ੍ਹਾ 'ਤੇ ਅੱਜ ਆਪਾਂ ਬੈਠੇ ਹਾਂ। ਸ਼ਹੀਦ ਨਗਰ ਇਸ ਦਾ ਕਿਹਾ ਜਾਂਦਾ, ਸ਼ਹੀਦ ਨਗਰ ਵੈਸੇ ਬਡਾਲਾ ਪਿੰਡ ਹੈ ਅਤੇ ਤਹਿਸੀਲ ਇਹਦੀ ਹੈਗੀ ਆ ਰਾਏ ਸਿੰਘ ਨਗਰ ਅਤੇ ਜ਼ਿਲ੍ਹਾ ਗੰਗਾ ਨਗਰ ਹੈ। ਸੋ ਅੱਜ ਦਾ ਸਫ਼ਰ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਅੱਗੇ ਕੀ ਕੀ ਦੇਖਿਆ ਜਾ ਸਕਦਾ ਜਾਂ ਵੀਡੀਓ ਨੂੰ ਜਾਂ ਕੀ ਕੀ ਕਿਵੇਂ ਕਿਵੇਂ ਵੀਡੀਓ ਬਣਾਈ ਜਾ ਸਕਦੀ ਹੈ, ਕਿਵੇਂ ਸਫ਼ਰ ਕੀਤਾ ਜਾ ਸਕਦਾ। ਸਾਰੇ ਤੁਹਾਡੇ ਸੁਝਾਅ ਮੈਨੂੰ ਕਬੂਲ ਨੇ, ਜੋ ਕੋਈ ਗਲਤੀ ਵੀ ਹੁੰਦੀ ਹੈ ਉਹ ਵੀ ਦੱਸਿਓ, ਉਹ ਵੀ ਕਬੂਲ ਹੈ। ਸਤਿ ਸ਼੍ਰੀ ਅਕਾਲ।